ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਜੀ ਸਰ ਇਹ ਇਹ ਉਹ ਨਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਜੀ ਸਰ ਇਹ ਲੁਧਿਆਣੇ ਦੇ ਵਿੱਚ 6 ਬਣੇ ਸੀ 180 ਬੈੱਡ ਬਣਨੇ ਸੀ ਉਹਨਾਂ ਦੇ ਵਿੱਚ ਸਾਰੇ ਜਿੰਨੇ ਵੀ ਮੈਡੀਸਨ ਸਰਜਰੀ ਗਾਇਨੀ ਮਤਲਬ ਬੱਚਿਆਂ ਦਾ ਡਾਕਟਰ ਪੀਡੀਆਟ੍ਰਿਕਸ ਇਹ ਸਾਰੀਆਂ ਸਹੂਲਤਾਂ ਉੱਥੇ ਮਿਲਦੀਆਂ ਸੀ ਇਹ ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜਾ ਇਹ ਹਸਪਤਾਲ ਹੈ ਇਹ 2012 ਦੇ ਵਿੱਚ ਇਹਦਾ ਸ਼ੁਰੂ ਹੋਇਆ ਸੀ ਕੰਮ ਤੇ 2014 ਚ ਮੁਕੰਮਲ ਹੋ ਗਿਆ ਸੀ ਜੀ 2014 ਦੇ ਵਿੱਚ ਤੁਸੀਂ ਦੇਖਦੇ ਹੋ ਕਿਹਦੀ ਸਰਕਾਰ ਸੀ ਜੀ ਉਹਨਾਂ ਨੇ ਬਿਲਡਿੰਗ ਤਾਂ ਬਣਾਤੀ ਹਸਪਤਾਲ ਨਹੀਂ ਸ਼ੁਰੂ ਕੀਤਾ ਜੀ ਫਿਰ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆ ਗਈ ਉਹਨੇ ਵੀ ਨਹੀਂ ਕੀਤਾ ਚੰਨੀ ਸਾਹਿਬ ਵੀ ਲੰਘੇ ਇਹ ਭਗਵੰਤ ਮਾਨ ਦੀ ਸਰਕਾਰ ਆਈ ਔਰ ਤੁਹਾਡੇ ਐਮਐਲਏ ਨੂੰ ਮੈਂ ਤਾਂ ਸਭ ਤੋਂ ਜ਼ਿਆਦਾ ਕ्रेडिट ਦਿੰਦਾ ਥੈਂਕ ਯੂ ਧੰਨਵਾਦ ਇਹਨਾਂ ਨੇ ਜਿਹੜਾ ਚੁਣਿਆ ਪ੍ਰਤੀਨਿਧੀ ਦਾ ਕੰਮ ਹੁੰਦਾ ਰਿਹਾ ਨੇ ਉਹ ਕੀਤਾ ਇਹਨਾਂ ਨੇ ਮੈਨੂੰ ਕਿਹਾ ਬਾਰ-ਬਾਰ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਫਿਰ ਅਸੀਂ ਸਾਰੇ ਜਿੰਨੇ ਸਾਡਾ ਸਾਰਾ ਸਟਾਫ ਹੈ ਸਿਵਲ ਸਰਪੰਚ ਡਾਇਰੈਕਟਰ ਸਰਵਿਸ ਸੈਕਟਰੀ ਉਹਨਾਂ ਨੂੰ ਕਿਹਾ ਕਿ ਅਸੀਂ ਕਾਹ ਵੀ ਸ਼ੁਰੂ ਕਰੋ ਅਸੀਂ ਪਹਿਲਾਂ ਤੁਹਾਡੇ ਮੈਂ ਜਵਦੀ ਦੇ ਵਿੱਚ ਇੱਕ ਬਹੁਤ ਵਧੀਆ ਡਾਇਲਿਸਿਸ ਦਾ ਸੈਂਟਰ ਜਿੱਦੀ ਲੋਕਾਂ ਨੂੰ ਸਹੂਲਤ ਮਿਲ ਰਹੀ ਆ ਹੁਣ ਇਹ ਦੂਜਾ ਜਿਹੜਾ ਹੈਗਾ ਇਹ ਬੱਗਾ ਜੀ ਨੇ ਜਿਹੜਾ ਆਪਣਾ ਕੋਸ਼ਿਸ਼ ਕਰਕੇ ਇਹਨੂੰ ਸ਼ੁਰੂ ਕਰਾਇਆ ਹੈਗਾ ਇੱਥੇ ਸਾਰੀਆਂ ਲੋਕਾਂ ਨੂੰ ਜਿਸ ਤਰ੍ਹਾਂ ਮੈਡੀਕਲ ਚੈੱਕਅਪ ਤੁਸੀਂ ਦੇਖ ਰਹੇ ਹੋ ਲੋਕ ਦਾਖਲ ਹੈ ਆਲਰੇਡੀ ਜਦ ਚਾ ਬੱਚਾ ਦੀ ਹੈਗੀ ਆ ਕੋਈ ਐਮਰਜੈਂਸੀ ਆ ਕਿਸੇ ਨੂੰ ਵੇਲੇ-ਕਵੇਲੇ ਹੋ ਗਏ ਇਹ ਐਮਰਜੈਂਸੀ ਰੂਮ ਆ ਦੋ ਬੈੱਡ ਐ ਇੱਥੇ ਤਾਂ ਕਹਿੰਦੇ ਹਾਂ ਐਮਰਜੈਂਸੀ ਅਟੈਂਡ ਹੋ ਕੇ ਜਿਹੜੀ ਤਾਂ ਛੋਟੀ-ਮੋਟੀ ਪ੍ਰੋਬਲਮ ਆ 90% ਇੱਥੇ ਹੀ ਕੰਮ ਸਰ ਜੂਗਾ ਦਾ ਜੀ 10% ਨੂੰ ਸਿਵਲ ਹਸਪਤਲ ਭੇਜਣਾ ਪਊਗਾ ਜੀ ਤੇ ਇਹ ਸਾਰੇ ਜਿਵੇਂ ਕੋਈ ਬੱਚਾ ਆ ਕਿਸੇ ਨੂੰ ਕੋਈ ਬਿਮਾਰੀ ਆ ਘਰ ਦੇ ਨੇੜੇ ਆ ਹੁਣ ਮੈਂ ਤੁਹਾਡੇ ਐਮਪੀ ਸਾਹਿਬ ਦੇ ਨਾਲ ਉਹਨਾਂ ਦਾ ਜਿਹੜਾ ਤੁਹਾਡੇ ਹੈਗਾ ਇੱਥੋਂ ਕਿੰਨੀ ਦੂਰ ਹੋਣਾ ਜੀ ਉਹ 10-12 ਕਿਲੋਮੀਟਰ ਹੋਊਗਾ ਜੀ ਘਰ ਦੇ ਨਾਲ ਦਾ ਚੰਡੀਗੜ੍ਹ ਰੋਡ ਦੇ ਉੱਤੇ ਆ ਤੇ ਸਾਡੇ ਕੋਲੇ ਸਕਾਡ ਵੀ ਸੀਗੀ ਮੈਨੂੰ ਇੱਥੇ ਪਹੁੰਚਣ ਨੂੰ ਜੀ ਮੈਂ ਹੈਰਾਨ ਹੋ ਗਿਆ ਕਿ ਮੈਨੂੰ 25 ਮਿੰਟ ਅੱਧਾ ਘੰਟਾ ਲੱਗ ਗਿਆ ਤੇ ਜਿਹੜਾ ਆਮ ਬੰਦਾ ਹੈਗਾ ਜਿਉਹਨੇ ਤੁਹਾਡੇ ਸਿਵਲ ਹਸਪਤਾਲ ਜਾਣਾ ਹੋਵੇ ਜਿਹੜੇ ਬੰਦੇ ਨੇ ਉਹ ਸਰਾਂਭਾ ਨਗਰ ਤੋਂ ਜਾ ਗਿਆ ਤੋਂ ਉਦੋਂ ਚੱਲਣਾ ਅਗਰ ਨਗਰ ਹੈ ਜਿਹੜਾ ਆਪਣਾ ਹਾਂਜੀ ਅਗਰ ਸਰਾਂਭਾ ਨਗਰ ਸਰਾਂਭਾ ਨਗਰ ਅਗਰ ਨਗਰ ਜਿਹੜੇ ਉਧਰ ਫਰੋਜ਼ਪੁਰ ਰੋਡ ਦੇ ਉੱਤੇ ਆ ਜੇ ਉਹਨਾਂ ਨੇ ਕੋਈ ਜਿਹੜਾ ਗਰੀਬ ਬੰਦਾ ਜਿਉਹਨੇ ਉਹ ਸਰਕਾਰੀ ਹਸਪਤਾਲ ਜਾਣਾ ਹੋਵੇ ਹਾਲਾਂਕਿ ਉਹ ਤਾਂ ਨੇੜੇ ਬਣੇ ਹੋਇਆ ਸ਼ੇਮਨਾਪੁਰ ਚ ਵੀ ਬੜਿਆ ਹੋਇਆ ਬਹੁਤ ਸਾਰੇ ਬੜੇ ਹੋਏ ਸਾਰੇ ਜਿੰਨੇ ਵੀ ਤੁਹਾਡੇ ਐਮਰਲੇ ਸਾਰੇ ਹੁਣ ਮੈਨੂੰ ਬਾਕੀ ਸਾਰਿਆਂ ਦੇ ਕਹਿੰਦਾ ਜੀ ਤੁਸੀਂ ਦੇਖੋ ਅਸੀਂ ਤੁਹਾਨੂੰ ਅਸੀਂ ਵੀ ਕਹਿੰਦੇ ਸੀਗੇ ਤੁਸੀਂ ਉਹਨਾਂ ਦਾ ਚਲੋ ਕਰਤਾ ਹੁਣ ਸਾਡਾ ਚਲੋ ਕਰੋ ਕੌਣ ਤੁਹਾਡੇ ਸ਼ਹਿਰ ਦੇ ਸੇ ਸ਼ੁਰੂ ਹੋਣਗੇ ਜੀ ਮੈਂ ਕਹਾਂ ਜੀ ਤੁਹਾਡਾ ਹੁਣ ਤੁਹਾਡੇ 17 ਡਾਕਟਰ ਮੈਨੂੰ ਜਿਹੜੇ ਨਵੇਂ ਭੇਜ ਦਿੱਤੇ ਆ ਜੀ ਜੀ ਐਮਰਜੈਂਸੀ ਦੇ ਵਿੱਚ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਆ ਉੱਥੇ 24 ਘੰਟੇ ਡਾਕਟਰ ਹੋਣਗੇ ਉਹਨਾਂ ਦੀ ਟ੍ਰੇਨਿੰਗ ਦਵਾ ਰਹੇ ਆ ਜੀ ਉਹਨਾਂ ਨੂੰ ਫਰਸ ਕਮੈਡੀਸਨ ਦੇ ਵਿੱਚ ਐਮਰਜੈਂਸੀ ਕੇਅਰ ਦੇ ਵਿੱਚ ਹੋਰ ਹੋਰ ਡਾਕਟਰ ਭਰਤੀ ਕਰਾਂਗੇ ਨਰਸਾਂ ਭਰਤੀ ਕੀਤੀਆਂ ਜੀ 980 ਜਿਹੜੀਆਂ ਐਨ ਐਮ ਹੁੰਦੀਆਂ ਸਟਾਫ ਨਰਸਸ ਭਰਤੀ ਕਰ ਰਹੇ ਆ ਸੋ ਸਟਾਫ ਵੀ ਦੇਾਂਗੇ ਯੂਨੀਵਰਸਲ ਅਵੇਲੇਬਿਲਟੀ ਆ ਬਟ ਡਰਗਸ ਮਾਨ ਸਾਹਿਬ ਨੇ ਕਰਤੀ ਆ ਜੀ ਸਾਰੀਆਂ ਦਵਾਈਆਂ ਮਿਲਦੀਆਂ ਸਰਕਾਰੀ ਹਸਪਤਾਲਾਂ ਵਿੱਚ ਇਹ ਨਵੇਂ ਇਨੀਸ਼ੀਏਟਿਵ ਆ ਜੀ ਸਿਹਤ ਕ੍ਰਾਂਤੀ ਆ ਬਾਕੀ ਜੋਗਾ ਵੀ ਹੁੰਦਾ ਤੁਸੀਂ ਵੀ ਕਰਿਆ ਕਰੋ ਜੀ ਸਰ ਤਿੰਨ ਸਾਲਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੋਈ ਨਹੀਂ ਦੇਖੋ ਜੀ ਲਗਾਤਾਰ ਕਰੀ ਜਾ ਰਿਹਾ ਸਾਡਾ ਤੁਹਾਨੂੰ ਜਿਵੇਂ ਪਤਾ ਵੀ ਉਹਨਾਂ ਨੇ ਸਾਡੇ ਫੰਡ ਵੀ ਬੰਦ ਕੀਤੇ ਸੀ ਹੁਣ ਫੰਡ ਆ ਕੇ ਸਾਡਾ ਥੋੜਾ ਜਿਹਾ ਕੰਮ ਸੁਖਾਲਾ ਹੋ ਜਾਏਗਾ ਅਸੀਂ ਸਾਡਾ ਟਾਰਗੇਟ ਹੈ ਵੀ ਅਗਲੇ ਸਾਲ ਦੇ ਵਿੱਚ ਤੁਹਾਡੇ 6 ਦੇ 680 ਬੈਡ ਜਿਹੜੇ ਆਪਰੇਸ਼ਨਲ ਹੋ ਜਾਣਗੇ ਵਿਦਨ 1 ਇਅਰ ਤੇ ਤੁਹਾਡਾ ਜਿਹੜਾ ਹਸਪੀਟਲ ਆ ਉਹ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਰਾਜ ਸਭਾ ਦੇ ਉਹ ਆਪ ਸਾਰਾ ਖਰਚਾ ਕਰਕੇ ਉਹਨਾਂ ਨੂੰ ਇੱਕ ਤਾਂ ਤੁਹਾਡੇ ਦੇਖੋ ਉੱਥੇ ਜੁਆ ਨਹੀਂ ਕਿੰਨੇ ਪੁਰਾਣੇ ਪ੍ਰੋਬਲਮਸ ਹੁਣ ਤੁਸੀਂ ਜੁਆ ਲੱਭ ਕੇ ਦਿਖਾਉ ਬੰਨਾ ਉੱਥੇ ਠੀਕ ਹੈ ਦੂਜੀ ਗੱਲ ਹੈ ਵੀ ਉੱਥੇ ਤੁਹਾਡੇ ਇੰਟੈਂਸਿਵ ਕੇਅਰ ਯੂਨਿਟ ਜਿਹਦੇ ਵਿੱਚ ਪੂਰਾ ਵੈਂਟੀਲੇਟਰ ਕਾਰਡੀਕ ਮੋਨੀਟਰ ਮੰਨ ਲਓ ਕਿਸੇ ਨੂੰ ਮਤਲਬ ਇਹ ਨਹੀਂ ਕਹਿਣਾ ਪਏਗਾ ਵੀ ਇਹਨੂੰ ਜਿਹੜਾ ਇਹਨੂੰ ਵੈਂਟੀਲੇਟਰ ਚਾਹੀਦਾ ਇਹਨੂੰ ਪ੍ਰਾਈਵੇਟ ਹਸਪਤਾਲ ਚ ਲੈ ਜਾਓ ਜਾਂ ਪੀਜੀਐਚ ਚ ਲੈ ਜਾਓ ਉਹ ਸਿਮਲਾ ਹਸਪਤਾਲ ਦੇ ਵਿੱਚ ਚਾਹੇ ਬੱਚਾ ਹੋਵੇ ਨਿੱਕੂ ਨਿਓਨੈਟਲ ਕੇਅਰ ਜੁਨਿਟ ਜੇ ਵੱਡਾ ਹੋਏਗਾ ਤਾਂ ਜਿਹੜਾ ਹੈਗਾ ਇੰਟੈਂਸਿਵ ਕੇਅਰ ਜੁਨਿਟ ਉਹ ਵਾਲੀਆਂ ਸਰਵਿਸਿਜ਼ ਤੁਹਾਡੀਆਂ ਅਗਲੇ ਸਾਲ ਸਾਡਾ ਟਾਰਗੇਟ ਹੈ ਜੀ ਪਹਿਲਾਂ ਪਟਿਆਲਾ ਕੀਤਾ ਜੀ ਫਿਰ ਮਹਾਲੀ ਹੁਣ ਲੁਧਿਆਣਾ ਉਸ ਤੋਂ ਬਾਅਦ ਜਲੰਧਰ ਫਿਰ ਅੰਮ੍ਰਿਤਸਰ ਸੋ ਮੇਰੀ ਕੋਸ਼ਿਸ਼ ਹੈ ਕਿ ਇੱਕ ਸਾਲ ਚ ਜਿਹੜੇ ਸਾਰੇ ਡਿਸਟ੍ਰਿਕਟ ਹਸਪਤਾਲ ਹੈ ਔਰ ਮਾਨ ਸਾਹਿਬ ਨੇ ਸਾਨੂੰ ਸਪੈਸ਼ਲ ਫੰਡਸ ਦਿੱਤੇ ਆ ਜੀ ਪੰਜਾਬ ਦੇ ਜਿੰਨੇ ਸਰਕਾਰੀ ਹਸਪਤਾਲ ਚ ਹੈ ਸਾਰਿਆਂ ਚ ਦਵਾਈਆਂ ਪਹੁੰਚਾਤੀਆਂ ਐਕਸ-ਰੇ ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ ਸਟਾ ਜੇ ਕਿਤੇ ਕੋਈ ਹੋਰ ਉਹਦੇ ਕੋਈ ਤੁਹਾਨੂੰ ਰੈਂਪ ਚਾਹੀਦਾ ਉਹ ਇਹ ਸਾਰਾ ਪਰਚੂਰਨ ਸਾਨੂੰ ਫਾਰਟਸ ਦਿੱਤੇ ਆ ਪੰਜਾਬ ਦੇ ਸਾਰੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਐਕਸਪ੍ਰੈਸ ਚੱਕਰ ਅਪਗ੍ਰੇਡ ਕਰਦੇ ਆ ਜੀ ਸਰ ਜੇ ਜਨਵਰੀ ਤੱਕ ਤੁਸੀਂ ਕਹਿੰਦੇ ਸੀ ਡਾਕਟਰਾਂ ਦੀ ਨਹੀਂ ਹੋ ਜੇਗੀ ਉਹਦੇ ਅਸੀਂ ਹਾਂਜੀ ਡਾਕਟਰ ਭਰਤੀ ਹੋ ਗਿਆ ਜੀ ਸਤਾਰਾਂ ਕੱਲ ਕਰ ਦਿੱਤੇ ਆ ਜੀ ਦੇ ਦਿੱਤੇ ਜੀ ਅਪਾਇੰਟਮੈਂਟ ਲੈਟਰ ਦੇ ਦਿੱਤੇ 300 ਡਾਕਟਰ ਜੁਆਇਨ ਕਰ ਗਏ ਆ ਜੀ ਤੁਹਾਡੇ ਮੇਰੇ ਖਿਆਲ ਇੱਥੇ 17 ਆਏ ਆ ਜੀ ਬਾਕੀ ਹੋਰ ਵੀ ਭੇਜਾਂਗੇ ਜੀ 17 ਆਲਰੇਡੀ ਹੈ ਸਰ ਸਿਵਲ ਹਸਪਤਲ ਦੇ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਦਾ ਬੜਾ ਰੋਲਾ ਚੱਲ ਰਿਹਾ ਹੈਗਾ ਬ ਦੇਖੋ ਜਿਹੜੀਆਂ ਇਹ ਮਤਲਬ ਤੁਸੀਂ ਕਹੋ ਪੇ ਲਿਗੇਸੀ ਇਸ਼ੂ ਹੈ ਜੀ ਇਹ ਅਸੀਂ ਜਿਹੜੀ ਪਿਛਲੀ ਸਰਕਾਰ ਸੀ ਉਹਦੇ ਕੋਲ ਇਨਹੈਰਿਟ ਕੀਤਾ ਸੀ ਉਹ ਅਸੀਂ ਹੁਣ ਅਸੀਂ ਕੋਈ ਕੱਚੇ ਨਹੀਂ ਰੱਖ ਰਹੇ ਅਸੀਂ ਪੱਕੇ ਹੀ ਰੱਖ ਰਹੇ ਜਿਹੜੇ ਪੁਰਾਣੇ ਹੈਗੇ ਉਹਨਾਂ ਦੀ ਮੈਂ ਇਹ ਤਾਂ ਕਰ ਰਿਹਾ ਹੈਗਾ ਵੀ ਹੁਣ ਤਨਖਾਹ ਉਹਨਾਂ ਦੀ ਲੇਟ ਨਾ ਹੋਵੇ ਟਾਈਮ ਸਿਰ ਮਿਲ ਜੇ ਔਰ ਹੌਲੀ ਹੌਲੀ ਉਹਨਾਂ ਨੂੰ ਪਰਸੂਏਟ ਕਰ ਰਹੇ ਆ ਜਿਵੇਂ ਹੁਣ ਜਿਹੜੀ ਅਸੀਂ ਐਨਐਮ ਰੱਖਿਆ ਨਰਸਸ ਉਹਦੇ ਵਿੱਚ ਆਸ਼ਾ ਵਰਕਰਸ ਆ ਗਈਆਂ ਜੀ ਆਗਨਵਾੜੀ ਵਰਕਰ ਆ ਗਈਆਂ ਜਿਹੜੇ ਪੁਰਾਣੇ ਆ ਕੱਚੇ ਵੜੇ ਸੀ ਉਹਨਾਂ ਨੂੰ ਜਿਹੜੇ ਆਊਟਸੋਰਸਿੰਗ ਤੇ ਆ ਸਰਕਾਰੀ ਮੁਲਾਜ਼ਮੀ ਉਹਨਾਂ ਨੂੰ ਪੱਕੇ ਨਹੀਂ ਕਰ ਸਕਦੇ ਲੇਕਿਨ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਸਪੈਸ਼ਲ ਮੌਕਾ ਦੇ ਰਹੇ ਹਾਂ ਵੀ ਤੁਸੀਂ ਕਮਨ ਸਰਵਿਸ ਚ ਪੱਕੀ ਪੱਕੇ ਨੌਕਰੀ ਚ ਜਾ ਸਕਦੇ ਜੀ ਸਾਹਿਬ ਜੀ ਆਸਾਸ਼ ਭਾਈ ਅਧਿਰੋਗੀ ਜੀ ਕਿੰਸੀ ਬੋਲ ਰਹੇ ਹਾਲ ਹੋ ਜੂਗਾ ਦੇ 6 ਮਹੀਨੇ ਬਾਅਦ ਨਹੀਂ ਨਹੀਂ ਸਫਾਈ ਅਧਿਰੋਗੀ ਜੀ ਸਿਵਲ ਹਸਪਤਾਲ ਦਾ ਹਾਲ ਇਹਦੇ ਵਰਗਾ ਹੋ ਜਾਏਗਾ ਜੀ ਸੋਹਣਾ ਬਣਾਵਾਂਗੇ ਉਹ ਵੀ ਸਾਫ ਸੁਥਰਾ ਹੋ ਜਾਏਗਾ ਤੁਸੀਂ ਮੈਂ ਤੁਹਾਡੇ ਨਾਲ ਵਾਦਾ ਕਰਦਾ ਜੀ ਜਿਹੜਾ ਤੁਹਾਡਾ ਸਿਵ

ਉਹ ਤੁਸੀਂ ਦੇਖੋਗੇ ਵੀ ਕਿਸੇ ਵੀ ਕਾਰਪੋਰੇਟ ਹਸਪੀਟਲ ਵਰਗਾ ਲੱਗੇਗਾ ਔਰ ਉਹੋ ਜੀ ਸਰਵਿਸ ਹੋਵੇਗਾ। ਕਿਸਾਨਾਂ ਦੇ ਲਈ ਕੁਝ ਕਰ ਰਹੇ ਹਨ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਕਾਫੀ ਆਸੂ ਗਾਜ਼ੇ ਛੱਡੇ ਗਏ। ਤੁਹਾਨੂੰ ਕੀ ਲੱਗਦਾ ਕਿ ਲਗਾਤਾਰ ਸੰਘਰਸ਼ ਕਰ ਰਹੇ ਕਿਸਾਨ ਮੰਗਾਂ ਨਹੀਂ। ਤੁਸੀਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸੀ ਨਾ ਜੀ। ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀ ਕਿ ਜਿਹੜੀ ਜਿਹੜੀ ਗੱਲ ਭਗਤ ਸਿੰਘ ਨੇ ਕਹੀ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਹੀ ਸੀ ਉਹੀ ਗੱਲ ਸੱਚੀ ਹੋ ਗਈ ਨਾ ਜੀ। ਇਹ ਤਾਂ ਮੇਰੇ ਖਿਆਲ ਇੰਨੀ ਸ਼ਕਤੀ ਤਾਂ ਪਹਿਲਾਂ ਅੰਗਰੇਜ਼ਾਂ ਵੇਲੇ ਮੈਨੂੰ ਲੱਗਦਾ ਨਹੀਂ ਮੈਂ ਕਦੇ ਮੈਂ ਬਹੁਤ ਐਸਟੀ ਪੜ੍ਹੀ ਆ ਕਿ ਹੋਣ ਇਹ ਤਾਂ ਅਰੇਜਾ ਤੋਂ ਵੀ ਅੱਗੇ ਲੰਘ ਗਿਆ ਜੀ ਇੱਕ ਦੇਸ਼ ਦਾ ਕਿਸਾਨ ਹੈ ਤੁਸੀਂ ਉਹਨੂੰ ਕੀ ਸਮਝ ਦਿਓ ਤੁਸੀਂ ਉਹਨੂੰ ਮਤਲਬ ਕੀ ਅਤਕਵਾਦੀ ਸਮਝ ਦਿਓ ਕਿ ਤੁਸੀਂ ਮਤਲਬ 4 4 5 5 ਲੇਅਰ ਤੇ ਤੁਸੀਂ ਉੱਥੇ ਮਤਲਬ ਬੈਰੀਅਰ ਲਾਈ ਬੈਠੇ ਹੋ ਉਹ ਤੁਰਕੇ ਵੀ ਪਹਿਲਾਂ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਜਾਣ ਦੇਣਾ ਕਹਿੰਦੇ ਸੀ ਤੁਰਕੇ ਚਲੇ ਜਾਣਾ ਤੁਰਕੇ ਵੀ ਨਹੀਂ ਜਾ ਸਕਦੇ ਆਪਣੀ ਰਾਜਧਾਨੀ ਚ ਨਹੀਂ ਜਾ ਸਕਦੇ ਕੀ ਦੇਸ਼ ਆਜ਼ਾਦ ਹੈ ਇਹ ਆਜ਼ਾਦੀ ਕਿਸਾਨ ਵਾਸਤੇ ਮਜ਼ਦੂਰ ਵਾਸਤੇ ਕਰਮਚਾਰੀਆਂ ਵਾਸਤੇ ਉਹਨਾਂ ਲੋਕਾਂ ਵਾਸਤੇ ਨਹੀਂ ਹੈ ਉਹ ਬਿਜ਼ਨਸਮੈਨ ਵਾਸਤੇ ਨਹੀਂ ਹੈ ਉਹ ਆਪਣੇ ਪ੍ਰਧਾਨ ਮੰਤਰੀ ਨੂੰ ਮਿਲ ਨਹੀਂ ਸਕਦੇ ਖੇਤੀਬਾੜੀ ਮੰਤਰੀ ਨੂੰ ਮਿਲ ਨਹੀਂ ਸਕਦੇ ਹੋਮ ਮਿਨਿਸਟਰ ਨੂੰ ਮਿਲ ਨਹੀਂ ਸਕਦੇ ਕਿਉਂ ਨਹੀਂ ਮਿਲ ਸਕਦੇ ਜੀ ਇਹ ਕਿਹੋ ਜਿਹੀ ਆਜ਼ਾਦੀ ਹੈ ਜੀ ਕੀ ਕਰ ਰਹੀ ਹੈ ਕੇਂਦਰ ਸਰਕਾਰ ਜੀ ਇਹ ਜਾਣ ਬੁੱਝ ਕੇ ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਹੁਤ ਮਾੜੀ ਗੱਲ ਹੈ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਕੀ ਹੈਗਾ ਕਿ ਖੇਤੀਬਾੜੀ ਮੰਤਰੀ ਨੂੰ ਉਹਨਾਂ ਦੀ ਗੱਲ ਦੇਖੋ ਜਿਹੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੈ ਨਾ ਜੀ ਉਹਨਾਂ ਦਾ ਰੁਤਬਾ ਬਹੁਤ ਵੱਡਾ ਜੀ ਪ੍ਰੈਜ਼ੀਡੈਂਟ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਦਾ ਰੁਤਬਾ ਪ੍ਰਧਾਨ ਮੰਤਰੀ ਤੋਂ ਉੱਪਰ ਹੁੰਦਾ ਉਹਨਾਂ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਆ ਉਹਨਾਂ ਨੂੰ ਡਿਸਕਸ਼ਨ ਕਰਾਉਣੀ ਚਾਹੀਦੀ ਆ ਪਾਰਲੀਮੈਂਟ ਦੇ ਵਿੱਚ ਸਪੈਸ਼ਲ ਸੈਸ਼ਨ ਕਰਾ ਕੇ ਕਿਸਾਨਾਂ ਮਜ਼ਦੂਰਾਂ ਬਾਰੇ ਇਹਨ ਦੇ ਆਉਣ ਤੋਂ ਉਹ ਇੱਕ ਜਿਹੜਾ ਹੈਗਾ ਆਪਣਾ ਖਾਲੀ ਮਤਲਬ ਉਹਨਾਂ ਦਾ ਕੰਮ ਮਸ਼ਵਰਾ ਦੇਣਾ ਨਹੀਂ ਹੈ ਮਸ਼ਵਰਾ ਤਾਂ ਮੈਂ ਵੀ ਇੱਥੇ ਖੜ ਕੇ ਮੈਂ ਵੀ ਮਸ਼ਵਰਾ ਦੇਈ ਜਾ ਰਿਹਾ ਜੀ ਉਹਦੇ ਚ ਕੀ ਫਰਕ ਹੈ ਲੇਕਿਨ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਉਹਨੂੰ ਰੱਬ ਨੇ ਤਾਕਤ ਦਿੱਤੀ ਹੈ ਉਹਦੇ ਕੋਲ ਲਾਈਫਟਾਈਮ ਓਪਰਚ्युनिटी ਹੈ ਕਿਉਂ ਕਿ ਉਹ ਕਿੰਦਰ ਸਰਕਾਰ ਨੂੰ ਮਜਬੂਰ ਕਰਨ ਕੇ ਤੇ ਡਿਸਕਸ਼ਨ ਕਰੋ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਇਹਨਾਂ ਨੂੰ ਬੁਲਾਓ ਇਹਨਾਂ ਨਾਲ ਗੱਲ ਕਰੋ ਇਹਨਾਂ ਦੇ ਸੜਕ ਖੋਲੋ ਸਾਡਾ ਨੈਸ਼ਨਲ ਹਾਈਵੇ ਉਹਨਾਂ ਨੇ ਮਤਲਬ ਤੁਹਾਨੂੰ ਪਤਾ ਜੀ ਡੀ ਰੋਡ ਬਣਨ ਹੁੰਦੀ ਸੀ ਇਹ ਚਿਰਚਾ ਸੂਰੀ ਮਾਰਗ ਇਹ ਮੈਨੂੰ ਲੱਗਦਾ ਨਹੀਂ ਕਿ ਅਜ ਤੱਕ ਮੁਗਲਾਂ ਵੇਲੇ ਅੰਗਰੇਜ਼ਾਂ ਵੇਲੇ ਕਦੇ ਸੜਕ ਬੰਦ ਹੋਈ ਜਾਵੇ ਪਹਿਲੀ ਵਾਰੀ ਸਾਡੇ ਆਪਣਿਆਂ ਨੇ ਬੰਦ ਕੀਤੀ ਹੈ ਜੀ ਸਰ ਕਾਣੇ ਪਾਣੀ ਨੂੰ ਲੈ ਕੇ ਇੱਥੇ ਵੀ ਪ੍ਰੋਟੈਸਟ ਕੀਤਾ ਗਿਆ ਕਿਸਾਨਾਂ ਵੱਲੋਂ ਦੇਖੋ ਇਹ ਜਿਵੇਂ ਜਿਵੇਂ ਇਹਨਾਂ ਨੇ ਹੁਣ ਮੋਦੀ ਜੀ ਕਹਿੰਦੇ ਜੀ ਬਾਲੋਣਾ ਜੀ ਮੈਂ ਆਇਆ ਨਹੀਂ ਉਹ ਗੰਗਾ ਮਈਆ ਨੇ ਮੈਨੂੰ ਬੁਲਾਇਆ ਹੈ ਗੰਗਾ ਮਈਆ ਸਾਫ ਕਰਤੀ ਇਹਨਾਂ ਨੇ ਜਿੰਨਾ ਪੈਸਾ ਗੰਗਾ ਮਈਆ ਤੇ ਖਰਚ ਕੀਤਾ ਉਸ ਤੋਂ ਅੱਧਾ ਦੇ ਦਿਓ ਤੁਹਾਨੂੰ ਅਸੀਂ ਸਾਫ ਕਰ ਦਿਆਂਗੇ ਜੀ ਸਰਕਾਰਾਂ ਦੇ ਇਹਨਾਂ ਨੇ ਹੱਥ ਪਿੱਛੇ ਕਰਕੇ ਬੰਨ ਰੱਖਿਆ ਜੀ ਬਾਲੋ ਪੈਸਾ ਕੋਈ ਦੇਣਾ ਨਹੀਂ ਜਿਹੜੇ ਫੰਡ ਦੇ ਪੈਸੇ ਨਹੀਂ ਦੇਣੇ ਰੂਰਲ ਡਿਵੈਲਪਮੈਂਟ ਦੇ ਪੈਸੇ ਨਹੀਂ ਦੇਣੇ ਜੀ ਇਹਨਾਂ ਨੇ ਮੰਡੀ ਬੋਰਡ ਤੇ ਪੈਸੇ ਨਹੀਂ ਦੇਣੇ ਜੀ ਕਿਉਂਕਿ ਜੀ ਕਿ ਪੈਸੇ ਕਿੱਥੋਂ ਲੈ ਕੇ ਆਏ ਜੀ ਇਹ ਇਹਨਾਂ ਦੇ ਪਿਤਾ ਜੀ ਦੇ ਪੈਸੇ ਆ ਇਹਨਾਂ ਦੇ ਪਿਤਾ ਜੀ ਦੇ ਪੈਸੇ ਨਹੀਂ ਆ ਨਾ ਪੰਜਾਬ ਦੇ ਲੋਕਾਂ ਦੇ ਹਰਿਆਣੇ ਦੇ ਲੋਕਾਂ ਦੇ ਦੇਸ਼ ਦੇ ਲੋਕਾਂ ਦੇ ਪੈਸੇ ਆ ਜੀ ਉਹ ਸਾਡੇ ਕੋਲ ਪੈਸੇ ਆ ਰਹੇ ਆ ਸੀ ਲੋਕਾਂ ਦੇ ਖਰਚ ਕਰ ਰਹੇ ਆ ਇਹ ਕਿਉਂ ਨਹੀਂ ਕਰ ਰਹੇ ਜੀ ਸਰ ਜਿਹੜਾ ਬੁੱਢੇ ਦਰਿਆ ਦੇ ਚੋਂ ਡਾਈਆਂ ਆ ਰਹੇ ਆ ਹੋਰ ਇੰਡਸਟਰੀ ਵਾਲੇ ਪਾਣੀ ਛੁੱਟਦੇ ਭੇਦੇ ਆ ਉਹ ਪਾਣੀ ਕਿਤੇ ਨਾ ਕਿਤੇ ਸੱਤ ਲੋਕ ਮਿਕਸ ਹੋ ਗਿਆ ਆਪਣੇ ਤੱਕ ਇੱਕ ਬੂੰਦ ਵੀ ਦੇਖੋ ਬਿਲਕੁਲ ਪ ਜਿਹੜੀ ਜਿਹੜੀ ਇੰਡਸਟਰੀ ਹੈ ਜੀ ਉਹਨਾਂ ਦੇ ਨਾਲ ਗੱਲਬਾਤ ਕਰਕੇ ਕੇਂਦਰ ਨੂੰ ਹੈਂਡ ਹੋਲਡਿੰਗ ਕਰਨੀ ਪੈਗੀ ਕੋਈ ਔਖਾ ਕੰਮ ਨਹੀਂ ਹੈ ਜੀ ਇਹਦਾ ਇਹਦਾ ਸੋਲੂਸ਼ਨ ਇੰਨਾ ਸੌਖਾ ਵੀ ਉਸ ਪਾਣੀ ਨੂੰ ਸੈਪਰੇਟ ਕਰਨਾ ਜੀ ਉਹਨੂੰ ਸਟੋਰ ਕਰ ਲਓ ਉਹਨੂੰ ਤੁਸੀਂ ਕਿੰਨੀਆਂ ਸੜਕਾਂ ਬਣਨੀਆਂ ਇੰਜ ਪੰਜਾਬ ਦੇ ਵਿੱਚ ਉਹਨੂੰ ਰੋਡ ਕੰਸਟਰਕਸ਼ਨ ਜੂਜ਼ ਕਰ ਲਓ ਉਸ ਪਾਣੀ ਨੂੰ ਕੋਈ ਨੁਕਸਾਨ ਨਹੀਂ ਹੋਏਗਾ ਤੁਹਾਡਾ ਵਾਤਾਵਰਣ ਦਾ ਨੁਕਸਾਨ ਹੋਏਗਾ ਨਾਟ੍ਰੋਨਟ ਪਾਣੀ ਦਾ ਹੋਏਗਾ ਜੀ ਦੇਖੋ ਗੱਲ ਇਹ ਆ ਵੀ ਜਿਹੜੇ এনवायरमेंट ਲਾਜ਼ ਐ ਬਾਕੀ ਤੁਹਾਡੇ ਸੈਂਟਰ ਦੇ ਆ ਪਾਲਿਸੀਜ਼ ਉਹਨਾਂ ਦੀਆਂ ਆ ਕਿ ਸਰਕਾਰ ਆ ਆਪਾਂ ਨੂੰ ਇੰਡਸਟਰੀ ਵੀ ਚਾਹੀਦੀ ਆ ਇੱਕ ਪਾਸੇ ਲੋਕਾਂ ਦਾ ਰੋਜ਼ਗਾਰ ਆ ਦੂਜੇ ਪਾਸੇ ਵਾਤਾਵਰਣ ਹੈ that water can be treated and used for ਜਿਹੜੇ ਜਿਹਦੇ ਵਿੱਚੋਂ ਨਾ ਖੇਤੀ ਵਾਸਤੇ ਪੀਣ ਵਾਲੇ ਦੋ ਚੀਜ਼ਾਂ ਨੂੰ ਛੱਡ ਕੇ ਆਪਾਂ ਉਹਨੂੰ ਆਪਾਂ ਯੂਜ਼ ਕਰ ਸਕਦੇ ਆ